ਗੌਤਮ, ਪੇਟੀ ਕੋ ਰਾਜੇ ਸੇ।
ਹਾਂ, ਪਏ ਪਏ।
ਹੈਗੇ? ਬਸ ਠੀਕ।
ਲੋੜ ਹੋਗੀ ਲੈ ਲਾਂਗੇ ਫਿਰ।
ਤੇ ਭਗਵਾਨ ਵਾਲਮੀਕੀ ਦਾ ਆਸ਼ੀਰਵਾਦ ਲੈ ਰਹੇ ਨੇ।
Sir, okay.
Cake ਕੱਟਣ ਦੀ ਜਿਹੜੀ ਹੈ, ਉਹ ਵੀ ਜਿਹੜਾ ਬਹੁਤ ਵਧੀਆ ਇੱਕ ਖੂਬਸੂਰਤ ਮਾਹੌਲ ਹੈ, ਬੜਾ ਵਧੀਆ ਬਰਕਰਾਰ ਹੋ ਰਿਹਾ ਹੈ। ਤੇ ਦਿਵਸ ਦੀਆਂ ਬਹੁਤ ਸਾਰੀ ਮੁਬਾਰਕਾਂ ਮਨਜੀਤ ਪਾਸੋਰੀ।
ਦੇਖਿਓ ਜੀ ਸਾਰੇ। ਆਇਓ। ਇੱਕ ਮਿੰਟ, ਉਹਨਾਂ ਨੂੰ ਵੀ ਆਉਣ ਦਿਓ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਾਨ ਸਿੰਘ, ਜਥੇਦਾਰ ਬੁੱਢਾ ਦਲ ਦੁਆਬਾ ਜ਼ੋਨ। ਅੱਜ ਸਾਡੇ ਵੀਰ ਰਾਜਕੁਮਾਰ ਰਾਜੂ ਨੇ ਪ੍ਰੋਗਰਾਮ ਕਰਾਇਆ ਸੀ ਵਾਲਮੀਕ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ। ਸਾਰੇ ਦੇਸ਼ ਵਿਦੇਸ਼ ਸੰਗਤਾਂ ਨੂੰ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਤੇ ਇਹ ਜਿਹੜਾ ਪਿਆਰ ਆਪਸੀ ਬਣਿਆ ਆ ਸਾਡਾ, ਇਦਾਂ ਹੀ ਬਣਿਆ ਰਵੇ। ਸਾਰੇ ਧਰਮਾਂ ਦਾ ਆਪਸ ਦੇ ਵਿੱਚ ਏਕਤਾ ਹੋਣਾ ਬਹੁਤ ਜ਼ਰੂਰੀ ਆ। ਇਦਾਂ ਜਦੋਂ ਇਹ ਅਸੀਂ ਵੀ ਇਹਨਾਂ ਨੂੰ ਆਪਣੇ ਪ੍ਰੋਗਰਾਮ ਤੇ ਸੱਦਦੇ, ਇਹ ਵੀ ਸਾਨੂੰ ਆਪਣੇ ਪ੍ਰੋਗਰਾਮ ਤੇ ਸੱਦਦੇ ਆ। ਇਹੀ ਸਾਡਾ ਸੁਨੇਹਾ ਆ ਸਾਰੇ ਵੀਰਾਂ ਨੂੰ, ਏਕ ਪਿਤਾ ਏਕਸ ਕੇ ਹਮ ਬਾਰਿਕ, ਜਾਤ ਪਾਤ ਦੇ ਵਿੱਚ ਕੁਛ ਨਹੀਂ ਰੱਖਿਆ, ਸਾਰੇ ਭਰਾ ਇੱਕ ਆ। ਸਾਰਿਆਂ ਨੂੰ ਜਿਹੜੇ ਮੰਨਦੇ ਆ, ਉਹ ਸਾਰੇ ਵੀਰ ਇੱਕ ਹੋ ਕੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਕੌਮ ਚੜ੍ਹਦੀ ਕਲਾ ਦੇ ਵਿੱਚ ਹੈ। ਪੂਰੇ ਸ਼ਹਿਰ ਦੇ ਵਿੱਚ ਮਤਲਬ ਉਹਨਾਂ ਦੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ। ਪੂਰੇ ਦੇਸ਼ ਦੇ ਅੰਦਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਗਟ ਦਿਵਸ ਮਨਾਏ ਜਾ ਰਹੇ ਆ। ਔਰ ਮੈਂ ਉਹਨਾਂ ਦੇ ਪ੍ਰਗਟ ਦਿਵਸ ਤੇ ਸਮਾਜ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦੀਆਂ ਤਸਵੀਰਾਂ ਦੇਖਦੇ ਹਾਂ, ਉਹਨਾਂ ਦੇ ਸਰੂਪ ਦੇਖਦੇ ਹਾਂ ਕਿ ਉਹਨਾਂ ਦੇ ਹੱਥ ਦੇ ਵਿੱਚ ਅਸੀਂ ਕਲਮ ਦੇਖਦੇ ਹਾਂ। ਸੋ ਅੱਜ ਸਾਨੂੰ ਉਹਨਾਂ ਦੇ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਈਏ, ਤਾਂ ਜੋ ਜਿਹੜੇ ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ, ਸਮਾਜ ਨੂੰ ਚੰਗੀ ਸੇਧ ਦੇਣ, ਕਿਉਂਕਿ ਜੋ ਉਹਨਾਂ ਦਾ ਸਾਨੂੰ ਸੰਦੇਸ਼ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।